ਮਿਲੀ। ਮੈਂ ਬੇਨਤੀ ਪੁਲਿਸ ਅਫਸਰਾਂ ਨੂੰ ਵੀ ਕੀਤੀ ਹੈ, ਦਰਖਾਸਤ ਭੇਜੀ ਹੈ ਤੇ ਹਿਊਮਨ ਰਾਈਟ ਕਮਿਸ਼ਨ ਨੂੰ ਵੀ ਭੇਜੀ, ਜਿਹਦੀ ਕਾਪੀ ਆਪ ਸਭ ਵੀਰਾਂ ਨੂੰ ਦਿੱਤੀ ਹੈ ਕਿ ਮੰਗਤ ਰਾਮ ਤੇ ਉਸ ਨਾਲ ਗਏ ਪੁਲਿਸ ਮੁਲਾਜ਼ਮਾਂ ਨੂੰ ਇਸ ਮੁਕੱਦਮੇ 'ਚ ਦੋਸ਼ੀ ਬਣਾਇਆ ਜਾਵੇ। ਤੇ ਤੁਹਾਨੂੰ ਸਾਰੇ ਵੀਰਾਂ ਨੂੰ ਵੀ ਇਹੀ ਬੇਨਤੀ ਹੈ ਵੀ ਦਿਖਾਣ ਇਸ ਪਾਸੇ ਗੱਲ ਕਰਨੀ। ਅੱਧਾ ਘੰਟਾ ਹਰਮਿੰਦਰ ਰਿੰਪੀ ਦੇ ਨਾਲ ਸਮਾਂ ਬਿਤਾਉਣ ਤੋਂ ਬਾਅਦ ਵਾਪਸ ਚਲਾ ਗਿਆ।
ਸਿੱਧਾ ਸਿੱਧਾ ਬਚਾਅ।
ਲਿਖਣਾ ਸੀ। ਇਹ ਹੁਣ ਜਿਹੜਾ ਦੋਸ਼ੀ ਰਿੰਪੀ ਹੈ, ਉਹਦੇ ਵਕੀਲ ਇਸ FIR ਨੂੰ ਪੜ੍ਹਨਗੇ ਤੇ ਕਹਿਣਗੇ ਕਿ ਦੇਖੋ ਜੀ, ਪੁਲਿਸ ਪਾਰਟੀ ਤਾਂ ਮੌਕੇ ਤੇ ਗਈ, ਅੱਧਾ ਘੰਟਾ ਤਫਤੀਸ਼ ਕਰਕੇ ਆਈ, ਲੜਕੀ ਨਹੀਂ ਮਿਲੀ। ਉਸ ਤੋਂ ਬਾਅਦ ਹਨੇਰਾ ਹੋ ਚੁੱਕਾ ਸੀ। ਹਨੇਰੇ ਦਾ ਫਾਇਦਾ ਰੱਖ ਕੇ ਕਿਸੇ ਨੇ ਲਾਸ਼ ਪਲਾਂਟ ਕਰ ਦਿੱਤੀ ਤੇ ਬੰਦੇ ਨੂੰ ਫਸਾਤਾ। ਅਸਲ ਦੋਸ਼ੀ ਲੱਭੋ, ਇਹ ਬੇਗੁਨਾਹ ਹੈ। FIR ਕਰਨਾ, ਤਫਤੀਸ਼ ਕਰਨਾ, ਇਹ ਤਾਂ ਪੁਲਿਸ ਦਾ ਰੋਲ ਹੈ। ਜਦੋਂ ਤਫਤੀਸ਼ 'ਚ ਸਭ ਤੋਂ ਪਹਿਲਾਂ ਨਜ਼ਰ ਆ ਗਿਆ ਕਿ ਮੰਗਤ ਰਾਮ ਉੱਥੇ ਗਿਆ ਔਰ ਆਪਣੀ ਡਿਊਟੀ ਠੀਕ ਨਹੀਂ ਕਰਕੇ ਆਇਆ, ਉਹ ਇਸੇ ਮੁਕੱਦਮੇ ਦਾ ਦੋਸ਼ੀ ਹੁੰਦਾ ਹੈ, ਦੋਸ਼ੀ ਦੀ ਮਦਦ ਕਰਨ ਦੇ ਜੁਰਮ 'ਚ। ਕਿੱਡਾ ਕੁ ਵੱਡਾ ਹੁੰਦਾ ਹੈ?
ਜਦੋਂ ਲੜਕੀ ਦੀ ਮਾਂ ਨੇ ਕਲੀਅਰ ਕੱਟ ਗੱਲ ਕਹਿ ਦਿੱਤੀ ਕਿ ਮੈਂ ਵੀਡੀਓ ਦੇ ਵਿੱਚ ਲੜਕੀ ਨੂੰ ਅੰਦਰ ਜਾਂਦੇ ਦੇਖਿਆ, ਪੁਲਿਸ ਪਾਰਟੀ ਮੌਕੇ ਤੇ ਆ ਗਈ, ਪੁਲਿਸ ਪਾਰਟੀ ਅੰਦਰ ਜਾਂਦੀ ਹੈ ਔਰ ਕਹਿੰਦੀ ਲੜਕੀ ਅੰਦਰ ਨਹੀਂ ਹੈਗੀ, ਤੇ ਬੇਸਿਕਲੀ ਇਹ ਸਾਰੀ ਮਿਲੀ ਭਗਤ ਹੈ। ਔਰ ਉਸ ਤੋਂ ਬਾਅਦ FIR ਇਸ ਤਰੀਕੇ ਨਾਲ ਕੱਟਣੀ ਕਿ ਦੋਸ਼ੀ ਦਾ ਵੀ ਬਚਾਅ ਹੋਵੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਇਮਾਨਦਾਰੀ ਦੀ ਕਹਿ ਕੇ ਸਰਕਾਰ ਆਈ ਸੀ, ਉਹਦੀ ਸਰਕਾਰ ਦੇ ਵਿੱਚ ਐਡਾ ਘਟੀਆ ਕੰਮ ਜਿਹੜਾ ਬੱਚੀ ਨਾਲ ਹੋਇਆ, ਉਸ ਪਰਿਵਾਰ ਦੇ ਨਾਲ ਹੋਇਆ, ਅੱਜ ਹਰ ਮਾਂ, ਹਰ ਧੀ ਇੱਕ ਡਰਿਆ ਮਹਿਸੂਸ ਕਰ ਰਹੀ ਹੈ।